ਬਹੁਤ ਹੀ ਸਤਿਕਾਰਯੋਗ ਸਾਥੀਓ, ਅੱਜ ਮੈਂ ਤੁਹਾਨੂੰ ਇੱਕ ਉਸ ਮਹਾਨ ਦੇਸ਼ ਭਗਤ, ਕ੍ਰਾਂਤੀਕਾਰੀ, ਇਨਕਲਾਬੀ ਬਾਬੇ ਦੀ ਕਹਾਣੀ ਸੁਣਾਉਣ ਜਾ ਰਿਹਾ, ਜਿਹੜੀ ਸਾਡੇ ਲਈ ਪ੍ਰੇਰਨਾ ਸਰੋਤ ਹੈ। ਤੇ ਇਹੋ ਜਿਹੇ ਜਿਹੜੇ ਲੋਕ ਹੁੰਦੇ ਨੇਗੇ, ਜਦੋਂ ਲਹਿਰਾਂ ਦੇ ਵਿੱਚ ਕੰਮ ਕਰਦੇ ਨੇਗੇ ਤਾਂ ਲਹਿਰਾਂ ਦੇ ਵਿੱਚ ਧੜੇਬੰਦੀਆਂ ਵੀ ਬਣਦੀਆਂ ਨੇ, ਵਿਚਾਰਧਾਰਾਵਾਂ ਦਾ ਵਖਰੇਵਾਂ ਵੀ ਹੁੰਦਾ। ਕਈ ਵਾਰੀ ਇੱਕ ਵਿਚਾਰਧਾਰਾ ਵਾਲੇ ਦੂਜੇ ਨੂੰ ਪਸੰਦ ਨਹੀਂ ਕਰਦੇ ਹੈਗੇ, ਇਹ ਇੱਕ ਵੱਖਰੀ ਗੱਲ ਹੈ। ਪਰ ਜਿਨ੍ਹਾਂ ਦੇਸ਼ ਭਗਤ ਲੋਕਾਂ ਨੇ, ਕ੍ਰਾਂਤੀਕਾਰੀ ਲੋਕਾਂ ਨੇ, ਇਨਕਲਾਬੀ ਲੋਕਾਂ ਨੇ ਦੱਬੀ ਕੁਚਲੀ ਜਮਾਤ, ਜਿਹੜੇ ਲੁੱਟੇ ਜਾ ਰਹੇ ਲੋਕ ਹੁੰਦੇ ਆ, ਉਹਨਾਂ ਦੀ ਖਾਤਰ ਜਿਹੜਾ ਹੁੰਦਾ ਉਹਨਾਂ ਨੇ ਆਪਾ ਵਾਰੂ ਜਿਹੜੇ ਕੰਮ ਕੀਤੇ ਹੁੰਦੇ ਹੈਗੇ, ਉਹਨਾਂ ਕੰਮਾਂ ਨੂੰ ਸਾਨੂੰ ਅੱਖੋਂ ਪਰੋਖੇ ਨਹੀਂ ਕਰਨਾ ਚਾਹੀਦਾ, ਉਹਨਾਂ ਤੋਂ ਸਾਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ। ਤੇ ਨਾਲ ਇਹ ਵੀ ਮੈਂ ਗੱਲ ਕਹਿ ਦੇਣੀ ਚਾਹੁੰਦਾ ਕਿ ਸਾਡਾ ਜਿਹੜਾ ਇਤਿਹਾਸ ਹੈ, ਸਾਡਾ ਜਿਹੜਾ ਵਿਰਸਾ ਹੈ, ਸਾਡੀ ਜਿਹੜੀ ਵਿਰਾਸਤ ਹੈ, ਜੇ ਉਸ ਵਿਰਾਸਤ ਨੂੰ ਅਸੀਂ ਨਾ ਸੰਭਾਲਿਆ, ਉਹ ਤੋਂ ਕੋਈ ਪ੍ਰੇਰਨਾ ਨਾ ਲਈ, ਤਾਂ ਫਿਰ ਆਉਣ ਵਾਲੀਆਂ ਜਿਹੜੀਆਂ ਨਸਲਾਂ ਤੇ ਕੌਮਾਂ ਜਿਹੜੀਆਂ ਹੁੰਦੀਆਂ ਉਹ ਗੁਲਾਮ ਹੋ ਜਾਂਦੀਆਂ ਹੁੰਦੀਆਂ ਹੈਗੀਆਂ। ਤਾਂ ਅੱਜ ਜਿਹੜੇ ਦੇਸ਼ ਭਗਤ ਬਾਬੇ ਦੀ ਮੈਂ ਗੱਲ ਕਰਨ ਜਾ ਰਿਹਾ, ਉਸ ਬਾਬੇ ਦਾ ਨਾਂ ਹੈ ਬਾਬਾ ਬੂਝਾ ਸਿੰਘ। ਬਾਬਾ ਬੂਝਾ ਸਿੰਘ ਨੂੰ ਸਤਾਈ ਅਠਾਈ ਜੁਲਾਈ ਉੱਨੀ ਸੌ ਸੱਤਰ ਦੇ ਸਾਲ ਦੇ ਵਿੱਚ, ਸਤਾਈ ਅਠਾਈ ਜਿਹੜੀ ਰਾਤ ਸੀਗੀ ਦੋਨਾਂ ਸਤਾਈ ਤੇ ਅਠਾਈ ਦੇ ਦਰਮਿਆਨ, ਇਸ ਰਾਤ ਹੀ ਇੱਕ ਥਾਣੇ ਦੇ ਅੰਦਰ ਤਸ਼ੱਦਦ ਕਰਕੇ ਲੋਕਾਂ ਦੇ ਕਹਿਣ ਅਨੁਸਾਰ, ਜਿਹੜੇ ਉਸ ਵੇਲੇ ਦੇ ਗਵਾਹ ਨੇ, ਚਸ਼ਮਦੀਦ ਗਵਾਹ ਨੇ, ਉਹਨਾਂ ਅਨੁਸਾਰ ਉਹਨੂੰ ਮਾਰ ਦਿੱਤਾ ਗਿਆ ਸੀ। ਤੇ ਬਾਅਦ ਦੇ ਵਿੱਚ ਇੱਕ ਮੁਕਾਬਲਾ ਬਣਾਉਣ ਦਾ ਫਿਰ ਡਰਾਮਾ ਰਚਿਆ ਗਿਆ ਸੀਗਾ। ਨਵਾਂ ਸ਼ਹਿਰ ਦੇ ਨੇੜੇ ਹੀ ਜਾਡਲਾ ਪਿੰਡ ਹੈ, ਉੱਥੇ ਇੱਕ ਪੁਲ ਹੈ ਸੁੰਨਾ, ਉਸ ਪੁਲ ਦੇ ਉੱਤੇ ਉਹ ਮੁਕਾਬਲੇ ਦੀ ਕਹਾਣੀ ਕਹਿੰਦੇ ਘੜੀ ਗਈ ਸੀ ਤੇ ਅਖਬਾਰਾਂ ਦੇ ਵਿੱਚ ਆਇਆ ਸੀ ਕਿ ਪੁਲਿਸ ਮੁਕਾਬਲਾ। ਇਹ ਬਾਬਾ ਉਸ ਵੇਲੇ ਬਿਆਸੀ ਸਾਲ ਦਾ ਸੀ ਕਿ ਜਦੋਂ ਬੰਦਾ ਨਾ ਚੱਲ ਸਕਦਾ ਹੈ, ਨਾ ਫਿਰ ਸਕਦਾ ਹੈ, ਅੱਖਾਂ ਤੋਂ ਉਹਨੂੰ ਦਿਸਦਾ ਨਹੀਂ ਸੀ, ਬਹੁਤ ਘੱਟ ਰੋਸ਼ਨੀ ਸੀ ਅੱਖਾਂ ਦੀ। ਉਸ ਵੇਲੇ ਕਹਿੰਦੇ ਬਾਬੇ ਨੇ ਪੁਲਿਸ ਨਾਲ ਮੁਕਾਬਲਾ ਕੀਤਾ। ਯਾਨੀ ਇਹ ਪੰਜਾਬ ਦੀ ਧਰਤੀ ਦੇ ਉੱਤੇ ਇਸ ਤਰ੍ਹਾਂ ਦੀਆਂ ਕਹਾਣੀਆਂ ਜਿਹੜੀਆਂ ਉਹ ਚੱਲਦੀਆਂ ਹੈ। ਤਾਂ ਮੈਂ ਤੁਹਾਨੂੰ ਇਸ ਬਾਬੇ ਨੇ ਕਿਹੜੀਆਂ-ਕਿਹੜੀਆਂ ਲਹਿਰਾਂ ਦੇ ਵਿੱਚ ਕੰਮ ਕੀਤਾ, ਕਿਹੜੀਆਂ-ਕਿਹੜੀਆਂ ਲਹਿਰਾਂ ਦੀ ਅਗਵਾਈ ਕੀਤੀ, ਉਹ ਲਹਿਰਾਂ ਸਭ ਤੋਂ ਪਹਿਲਾਂ ਜਿਹੜੀ ਵਿਦੇਸ਼ ਦੀ ਧਰਤੀ ਦੇ ਉੱਤੇ, ਅਮਰੀਕਾ ਦੀ ਧਰਤੀ ਦੇ ਉੱਤੇ ਖਾਸ ਕਰਕੇ ਲਹਿਰ ਪੈਦਾ ਹੋਈ, ਜਿਹਨੂੰ ਅਸੀਂ ਗਦਰ ਪਾਰਟੀ ਕਹਿੰਦੇ ਆ, ਉਹ ਗਦਰ ਮੂਵਮੈਂਟ ਜਿਹੜੇ ਵਿਦੇਸ਼ਾਂ ਦੇ ਵਿੱਚ ਉਸ ਵੇਲੇ ਦੇ ਨੌਜਵਾਨ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਗਏ ਸੀ, ਪਰ ਉੱਥੇ ਜਾ ਕੇ ਉਹਨਾਂ ਨੂੰ ਇਸ ਗੱਲ ਦੀ ਚੇਟਕ ਲੱਗੀ ਕਿ ਅਸੀਂ ਆਪਣਾ ਦੇਸ਼ ਆਜ਼ਾਦ ਕਰਾਉਣਾ ਹੈ, ਅੰਗਰੇਜ਼ਾਂ ਨੂੰ ਬਾਹਰ ਕੱਢਣਾ ਹੈ, ਆਪਣਾ ਰਾਜ ਭਾਗ ਲੈ ਕੇ ਆਉਣਾ ਹੈ। ਤਾਂ ਉਹਨਾਂ ਦੇਸ਼ ਭਗਤਾਂ ਦੇ ਵਿੱਚੋਂ ਇੱਕ ਇਹ ਬਾਬਾ ਬੂਝਾ ਸਿੰਘ ਵੀ ਸੀ, ਜਿਹੜਾ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਅਰਜਨਟਾਈਨਾ ਗਿਆ, ਹੋਰ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਗਿਆ, ਚੀਨ ਵੀ ਗਿਆ, ਕਈ ਮੁਲਕਾਂ ਦਾ ਦੌਰਾ ਕੀਤਾ ਇਹਨੇ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ। ਤੇ ਉੱਥੇ ਜਾ ਕੇ ਇਹਦਾ ਵੀ ਸੰਪਰਕ ਹੈ ਜਿਹੜਾ ਗਦਰੀਆਂ ਨਾਲ ਜਦੋਂ ਹੋਇਆ ਤਾਂ ਇਹਨੇ ਗਦਰ ਪਾਰਟੀ ਦੇ ਵਿੱਚ ਵੀ ਕੰਮ ਕੀਤਾ। ਉਸ ਤੋਂ ਬਾਅਦ ਫਿਰ ਕਿਰਤੀ ਪਾਰਟੀ ਬਣਦੀ ਹੈ ਇੱਕ ਕਿਰਤੀ, ਉਹ ਕਿਰਤੀ ਪਾਰਟੀ ਸੀ ਜਿਹੜੀ, ਉਹਨੂੰ ਜਦੋਂ ਬੈਨ ਕਰ ਦਿੱਤਾ ਗਿਆ ਤਾਂ ਫਿਰ ਇੱਕ ਇੱਥੇ ਮੁਜ਼ਾਰਾ ਮੂਵਮੈਂਟ ਚੱਲਦੀ ਹੈ, ਮੁਜ਼ਾਰਾ ਲਹਿਰ, ਜਿਹਦੀ ਅਗਵਾਈ ਤੇਜਾ ਸਿੰਘ ਸੁਤੰਤਰ ਵਰਗਿਆਂ ਨੇ ਕੀਤੀ।
ਤੇ ਮਾਲਵੇ ਦੀ ਧਰਤੀ ਦੇ ਉੱਤੇ ਸੱਤ ਸੌ ਚੁਰਾਸੀ ਪਿੰਡਾਂ ਦੇ ਵਿੱਚ ਸੋਲਾਂ ਲੱਖ ਏਕੜ ਜ਼ਮੀਨ ਹੈ ਜਿਹੜੀ ਉਹ ਰਜਵਾੜਿਆਂ ਤੋਂ ਖੋਹ ਕੇ ਹਲਵਾਹਕ ਕਿਸਾਨਾਂ ਦੇ ਵਿੱਚ ਵੰਡੀ ਸੀ। ਉਸ ਲਹਿਰ ਦੇ ਵਿੱਚ ਵੀ ਬਾਬਾ ਬੂਝਾ ਸਿੰਘ ਹੋਰਾਂ ਨੇ ਕੰਮ ਕੀਤਾ। ਉਸ ਤੋਂ ਬਾਅਦ ਲਾਲ ਪਾਰਟੀ ਹੈ ਜਿਹੜੀ ਜਿਹੜੀ ਨੇ ਹਥਿਆਰਬੰਦ ਘੋਲ ਲੜਿਆ ਮੁਜ਼ਾਰਾ ਮੂਵਮੈਂਟ ਦਾ ਤੇ ਹੋਰ, ਤੇ ਬਾਅਦ ਦੇ ਵਿੱਚ ਇਹ ਮਰਜ ਹੋ ਗਈ ਸੀ ਕਮਿਊਨਿਸਟ ਪਾਰਟੀ ਦੇ ਵਿੱਚ ਲਾਲ ਪਾਰਟੀ, ਉਹਦੇ ਵਿੱਚ ਵੀ ਇਹਨਾਂ ਬਾਬਾ ਜੀ ਨੇ ਕੰਮ ਕੀਤਾ। ਆਜ਼ਾਦੀ ਦੀ ਲੜਾਈ ਵੀ ਲੜੀ ਤੇ ਕਮਿਊਨਿਸਟ ਪਾਰਟੀਆਂ ਦੇ ਵਿੱਚ ਕੰਮ ਕੀਤਾ। ਤੇ ਫਿਰ ਬਾਅਦ ਦੇ ਵਿੱਚ ਉੱਨੀ ਸੌ ਸਤਾਹਠ ਦੇ ਵਿੱਚ ਜਦੋਂ ਨਕਸਲਬਾੜੀ ਲਹਿਰ ਹੈ ਜਿਹੜੀ, ਉਹ ਪੱਛਮੀ ਬੰਗਾਲ ਦੇ ਨਕਸਲਬਾੜੀ ਲਹਿਰ ਪਿੰਡ ਤੋਂ ਜਦੋਂ ਸ਼ੁਰੂ ਹੁੰਦੀ ਆ ਉਹ ਲਹਿਰ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਫੈਲ ਜਾਂਦੀ ਹੈ ਤੇ ਪੰਜਾਬ ਦੀ ਧਰਤੀ ਤੇ ਇਹ ਲਹਿਰ ਆਈ ਹੈ, ਤਾਂ ਬਾਬਾ ਬੂਝਾ ਸਿੰਘ ਹੋਰੇ ਫਿਰ ਇਸ ਨਕਸਲੀ ਲਹਿਰ ਦੇ ਵਿੱਚ ਵੀ ਇਹ ਸਿਰ ਕੱਢ ਆਗੂਆਂ ਦੇ ਵਿੱਚ ਜਿਹੜੇ ਹੈਗੇ ਪਹਿਲੀ ਕਤਾਰ ਦੇ ਆਗੂਆਂ ਦੇ ਵਿੱਚ ਇਹਨਾਂ ਦਾ ਨਾਮ ਬੋਲਦਾ ਹੈ। ਤਾਂ ਇਹ ਜਿਹੜੇ ਬਾਬਾ ਬੂਝਾ ਸਿੰਘ ਹੋਰੇ ਸੀਗੇ, ਇਹ ਕੋਈ ਐ ਖਾਨਦਾਨੀ ਰਾਜਸੀ ਲੀਡਰ ਨਹੀਂ ਸੀਗੇ। ਰਾਜਸੀ ਧਾਰਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਇੱਕ ਲਹਿਰਾਂ ਤਾਂ ਉਹ ਇੱਕ ਤਾਂ ਰਾਜਸੀ ਪਾਰਟੀਆਂ ਉਹ ਨੇ ਜਿਨ੍ਹਾਂ ਦੇ ਵਿੱਚ ਲੋਕ ਇਸ ਕਰਕੇ ਸ਼ਾਮਲ ਹੁੰਦੇ ਹੁੰਦੇ ਨੇ ਕਿ ਇੱਥੇ ਅਹੁਦੇ ਮਿਲਣਗੇ, ਮਾਣ ਸਨਮਾਨ ਮਿਲੂਗਾ, ਇੱਜ਼ਤ ਮਿਲੂਗੀ ਤੇ ਇੱਥੇ ਛਕਣ ਨੂੰ ਮਲਾਈ ਮਿਲੂਗੀ ਤੇ ਇਸ ਤਰ੍ਹਾਂ ਦੀਆਂ ਜਿਹੜੀ ਖਾਣ ਪੀਣ ਵਾਸਤੇ ਆਉਂਦੇ, ਇਸ ਤਰ੍ਹਾਂ ਦੀਆਂ ਪਾਰਟੀਆਂ ਉਦੋਂ ਵੀ ਸੀ ਤੇ ਅੱਜ ਵੀ ਹੈਗੀਆਂ ਨੇ। ਪਰ ਇੱਕ ਪਾਰਟੀਆਂ ਇਹ ਉਹ ਪਾਰਟੀਆਂ ਸੀਗੀਆਂ ਜਿਨ੍ਹਾਂ ਨੇ ਅੰਗਰੇਜ਼ਾਂ ਨਾਲ ਸਥਾਪਤੀ ਦੇ ਵਿਰੁੱਧ, ਸਰਕਾਰਾਂ ਦੇ ਵਿਰੁੱਧ ਅੰਦੋਲਨ ਲੜੇ ਤੇ ਇਹ ਬਾਬੇ ਸਿਰਾਂ ਦੇ ਉੱਤੇ ਕੱਫਣ ਬੰਨ੍ਹ ਕੇ ਜਾਣੀ ਮੌਤ ਨੂੰ ਨਾਲ ਲੈ ਕੇ ਇਹ ਤੁਰੇ ਤੇ ਇਹਨਾਂ ਨੂੰ ਮਿਲਣੀ ਮੌਤ ਸੀ ਜਾਂ ਫਿਰ ਇਹਨਾਂ ਨੂੰ ਜਲਾਵਤਨੀ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਤੇ ਜਾਂ ਫਿਰ ਕਿਲਿਆਂ ਦੇ ਵਿੱਚ, ਜੇਲ੍ਹਾਂ ਦੇ ਵਿੱਚ ਬੰਦ ਕਰਕੇ ਇਹਨਾਂ ਦੇ ਉੱਤੇ ਤਸ਼ੱਦਦ ਹੁੰਦਾ ਸੀਗਾ। ਇੱਕ ਲਾਈਨ ਇਹ ਹੁੰਦੀ ਸੀ। ਤਾਂ ਇਹ ਬਾਬਾ ਬੂਝਾ ਸਿੰਘ ਉਸ ਕਤਾਰ ਦੇ ਆਗੂਆਂ ਦੇ ਵਿੱਚ ਆਉਂਦਾ ਜਿਨ੍ਹਾਂ ਨੇ ਜ਼ੁਲਮ ਝੱਲੇ, ਤਸ਼ੱਦਦ ਝੱਲੇ, ਜੇਲ੍ਹਾਂ ਕੱਟੀਆਂ, ਜੂਹਬੰਦੀਆਂ ਝੱਲੀਆਂ ਤੇ ਲਗਾਤਾਰ ਇਹ ਤਸੀਹੇ ਝੱਲਦੇ ਰਹੇ, ਪਰ ਲੋਕਾਂ ਦੀ ਖਾਤਰ ਇਹ ਲੜਦੇ ਰਹੇ ਤੇ ਅਖੀਰ ਸ਼ਹੀਦ ਹੋ ਗਏ ਪੁਲਿਸ ਦੀਆਂ ਗੋਲੀਆਂ ਦੇ ਨਾਲ। ਤੇ ਇਹ ਲਗਾਤਾਰ ਇਹ ਸੰਘਰਸ਼ ਚੱਲਦਾ ਰਿਹਾ ਤੇ ਇਹ ਬਾਬਾ ਸੈਲਫ ਮੇਡ, ਮੈਂ ਜਿਹੜੀ ਗੱਲ ਕਹਿਣਾ ਕਿ ਆਪਣੇ ਆਪ ਬਣੇ ਹੋਏ ਲੀਡਰ ਸੀਗੇ, ਕੋਈ ਖਾਨਦਾਨੀ ਨਹੀਂ ਵੀ ਪਹਿਲਾਂ ਇਹਨਾਂ ਦਾ ਕੋਈ ਬਾਪ ਆਗੂ ਸੀ ਜਾਂ ਪਹਿਲਾਂ ਕੋਈ ਦਾਦਾ ਇਹਨਾਂ ਦਾ ਆਗੂ ਸੀ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਤਾਂ ਇਹ ਲਗਾਤਾਰ ਜਿਹੜੇ ਬਾਬੇ ਆ ਆਪਣੇ ਆਪ ਇਹ ਜਦੋਂ ਸੰਘਰਸ਼ ਦੇ ਮੈਦਾਨ ਦੇ ਵਿੱਚ ਆਏ ਤਾਂ ਉਸ ਵੇਲੇ ਦੀਆਂ ਸਰਕਾਰਾਂ ਨੇ ਬਾਬਾ ਬੂਝਾ ਸਿੰਘ ਉਹਨਾਂ ਨੂੰ ਸਭ ਤੋਂ ਖਤਰਨਾਕ, ਇਹ ਸਭ ਤੋਂ ਖਤਰਨਾਕ ਜਿਹੜਾ ਆਗੂ ਮੰਨਿਆ ਗਿਆ ਕਿ ਸਰਕਾਰਾਂ ਲਈ ਇਹ ਖਤਰਾ ਖੜਾ ਕਰਦਾ ਹੈ। ਤੇ ਇਹਨਾਂ ਨੂੰ ਜਿਹੜਾ ਇਹਨਾਂ ਦੇ ਰਿਕਾਰਡ ਜਿਹੜੇ ਮਿਲਦੇ ਆ ਥਾਣਿਆਂ ਦੇ ਵਿੱਚੋਂ, ਕਚਹਿਰੀਆਂ ਦੇ ਵਿੱਚੋਂ ਪੜ੍ਹਨ ਨੂੰ, ਉਹਨਾਂ ਦੇ ਵਿੱਚ ਇਹਨਾਂ ਨੂੰ ਸਭ ਤੋਂ ਖਤਰਨਾਕ ਲਿਖਿਆ ਹੋਇਆ ਹੈ। ਤਾਂ ਗਦਰ ਪਾਰਟੀ ਜਦੋਂ ਬਣਦੀ ਹੈ ਤਾਂ ਸਭ ਤੋਂ ਪਹਿਲਾਂ ਗਦਰ ਪਾਰਟੀ ਦੇ ਵਿੱਚ ਆਏ, ਅਰਜਨਟਾਈਨਾ ਗਏ ਸੀਗੇ, ਚੀਨ ਗਏ ਤੇ ਉਸ ਤੋਂ ਬਾਅਦ ਫਿਰ ਇਹ ਇਨਕਲਾਬੀ ਲਹਿਰ ਦੇ ਵਿੱਚ ਆਉਂਦੇ ਨੇ, ਇਨਕਲਾਬੀ ਬਣਦੇ। ਗਦਰ ਪਾਰਟੀ ਦੇ ਵਿੱਚ ਇਹਨਾਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਤਾਂ ਫਿਰ ਉਹਨਾਂ ਦੇ ਵਿੱਚ ਕੁਝ ਗਦਰੀ ਸੀਗੇ ਜਿਹੜੇ ਉਹ ਰੂਸ ਦੇ ਵਿੱਚ ਗਏ, ਮਾਸਕੋ ਦੀ ਧਰਤੀ ਦੇ ਉੱਤੇ, ਤੇ ਉੱਥੋਂ ਦੀ ਜਿਹੜੀ ਇੱਕ ਯੂਨੀਵਰਸਿਟੀ ਸਪੈਸ਼ਲੀ ਜਿਹੜੀ ਮਾਰਕਸਵਾਦ ਦਾ ਅਧਿਐਨ ਕਰਾਉਂਦੀ ਸੀਗੀ ਦੇਸ਼ ਭਗਤਾਂ ਨੂੰ, ਇਨਕਲਾਬੀਆਂ ਨੂੰ, ਉਸ ਯੂਨੀਵਰਸਿਟੀ ਦੇ ਵਿੱਚ ਜਾ ਕੇ ਬਾਬਾ ਬੂਝਾ ਸਿੰਘ ਹੋਰਾਂ ਨੇ ਆਪਣੇ ਸਾਥੀਆਂ ਦੇ ਨਾਲ ਜਾ ਕੇ ਉੱਥੋਂ ਮਾਰਕਸਵਾਦ ਦਾ ਜਿਹੜਾ ਗਿਆਨ ਹੈ ਉਹ ਹਾਸਲ ਕੀਤਾ। ਤਾਂ ਇਸ ਤਰ੍ਹਾਂ ਇਹਨਾਂ ਦਾ ਜਿਹੜਾ ਇਨਕਲਾਬੀ ਬਣਨ ਦਾ, ਇਨਕਲਾਬੀ ਵਿਚਾਰਧਾਰਾ ਬਣਨ ਦਾ ਇਹਨਾਂ ਦਾ ਜਿਹੜਾ ਸਫ਼ਰ ਹੈ ਜਿਹੜਾ ਉਹ ਰੂਸ ਤੋਂ, ਮਾਸਕੋ ਤੋਂ ਸ਼ੁਰੂ ਹੋਇਆ ਤੇ ਉੱਥੋਂ ਇਨਕਲਾਬੀ ਚੇਤਨਾ ਲੈ ਕੇ ਇਹ ਫਿਰ ਚੀਨ ਦੇ ਰਾਹੀਂ ਭਾਰਤ ਦੀ ਧਰਤੀ ਦੇ ਉੱਤੇ ਪਰਤੇ ਹੈਗੇ। ਤੇ ਉਸ ਤੋਂ ਅੱਗੇ ਤੀਜਾ ਪੜਾਅ ਜਿਹੜਾ ਆਉਂਦਾ ਹੈ ਕਿ ਜਦੋਂ ਇਹ ਇੰਡੀਆ ਦੇ ਵਿੱਚ ਆਉਂਦੇ ਨੇ, ਭਾਰਤ ਦੇ ਵਿੱਚ ਆਉਂਦੇ ਆ, ਤਾਂ ਇਹਨਾਂ ਨੂੰ ਫਿਰ ਵੱਖ-ਵੱਖ ਘੋਲਾਂ ਦੇ ਵਿੱਚ, ਸੰਘਰਸ਼ਾਂ ਦੇ ਵਿੱਚ ਭਾਗ ਲੈਣ ਦੇ ਬਦਲੇ ਸਭ ਤੋਂ ਵੱਧ ਇਹਨਾਂ ਨੂੰ ਜਿਹੜੇ ਦੋ ਮਹੀਨੇ ਤਸੀਹੇ ਦਿੱਤੇ ਗਏ, ਜ਼ੁਲਮ ਝੱਲਿਆ, ਅੰਗਰੇਜ਼ਾਂ ਦੀਆਂ ਕੈਦਾਂ ਕੱਟੀਆਂ। ਲਾਹੌਰ ਦਾ ਸ਼ਾਹੀ ਕਿਲ੍ਹਾ ਜਿਹੜਾ ਅੱਜ ਵੀ ਖੜਾ ਉੱਥੇ ਜ਼ੁਲਮਾਂ ਦੀ ਗਵਾਹੀ ਭਰਦਾ ਹੈ, ਉਸ ਲਾਹੌਰ ਦੇ ਸ਼ਾਹੀ ਕਿਲ੍ਹੇ ਦੇ ਵਿੱਚ ਦੋ ਮਹੀਨੇ ਇਹਨਾਂ ਨੂੰ ਤਸ਼ੱਦਦ ਝੱਲਣਾ ਪਿਆ, ਤਸੀਹੇ ਝੱਲਣੇ ਪਏ। ਤੇ ਰਾਜਸਥਾਨ ਦਾ ਦਿਓਲੀ ਕੈਂਪ ਜਿਹੜਾ ਹੈਗਾ ਉਹਦੇ ਵਿੱਚ ਵੀ ਰੱਖ ਕੇ ਇਹਨਾਂ ਨੇ ਨਰਕ ਵਰਗੀ ਜ਼ਿੰਦਗੀ ਹੈ ਜਿਹੜੀ ਉਹ ਉੱਥੇ ਭੋਗੀ ਹੈਗੀ ਦਿਓਲੀ ਕੈਂਪ ਦੇ ਵਿੱਚ। ਤੇ ਇਸ ਤਰ੍ਹਾਂ ਅੰਤ ਦੇ ਵਿੱਚ ਇਹਨਾਂ ਦੇ ਗੋਲੀਆਂ, ਜਿਹੜਾ ਝੂਠਾ ਮੁਕਾਬਲਾ, ਉਹ ਕਹਾਣੀ ਘੜੀ ਗਈ ਸੀਗੀ, ਉਹ ਬਾਅਦ ਦੇ ਵਿੱਚ ਆਪਾਂ ਗੱਲ ਕਰਦੇ ਹਾਂ। ਜਾਣੀ ਅਖੀਰ ਤੱਕ ਇਹ ਬਾਬਾ ਲੜਦਾ ਰਿਹਾ। ਤਾਂ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਗੁਣ ਸੀ, ਬਾਬਾ ਭਾਵੇਂ ਬਕਾਇਦਾ ਕਿਸੇ ਸਕੂਲ ਦੇ ਵਿੱਚ ਦਾਖਲ ਹੋ ਕੇ ਕਾਲਜ ਦੇ ਵਿੱਚ ਦਾਖਲ ਨਹੀਂ ਹੋਇਆ, ਬਕਾਇਦਾ ਕੋਈ ਫਾਰਮਲ ਐਜੂਕੇਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ ਰਸਮੀ ਤੌਰ ਤੇ ਵਿੱਦਿਆ ਇਹਦੇ ਕੋਲੇ ਨਹੀਂ ਸੀ, ਕੋਈ ਡਿਗਰੀ ਨਹੀਂ ਸੀ ਇਹਦੇ ਕੋਲੇ। ਇਹਨੇ ਆਪਣੇ ਪਿੰਡ ਦੇ ਜਿਹੜੇ ਸਧਾਰਨ ਜਿਹੜੇ ਲੋਕ ਹੁੰਦੇ ਆ ਉੱਥੇ ਗੁਰਦੁਆਰਿਆਂ 'ਚ, ਡੇਰਿਆਂ ਦੇ ਵਿੱਚ, ਉੱਥੋਂ ਪੜ੍ਹਾਈ ਸਿੱਖ ਕੇ ਤੇ ਵਿਦੇਸ਼ਾਂ ਦੇ ਵਿੱਚ ਤੁਰ ਫਿਰ ਕੇ ਅੰਗਰੇਜ਼ੀ ਵੀ ਸਿੱਖ ਲਈ ਤੇ ਪੜ੍ਹਨ ਲਿਖਣ ਦੇ ਵਿੱਚ ਪੂਰੀ ਮੁਹਾਰਤ ਹਾਸਲ ਕਰ ਲਈ ਸੀ। ਤੇ ਇਹ ਮਾਰਕਸਵਾਦ ਦਾ ਜਿਹੜਾ ਗਿਆਨ ਉੱਥੋਂ ਲੈ ਕੇ ਆਂਦਾ ਇਹਨਾਂ ਨੇ ਮਾਸਕੋ ਤੋਂ, ਤਾਂ ਇਹ ਮਾਰਕਸਵਾਦ ਦੇ ਗਿਆਤਾ ਵੀ ਸੀ ਤੇ ਮਾਰਕਸਵਾਦ ਦੇ ਬਹੁਤ ਵਧੀਆ ਅਧਿਆਪਕ ਵੀ ਸੀਗੇ। ਇਹਨਾਂ ਨੇ ਜਿਹੜਾ ਸਭ ਤੋਂ ਵੱਡਾ ਕੰਮ ਕੀਤਾ, ਇਹਨਾਂ ਨੇ ਉਹ ਕੀਤਾ ਬੰਦੇ ਪੈਦਾ ਕਰਨ ਵਾਲਾ, ਜਿਹਨੂੰ ਮਾਲੀ ਕਹਿੰਦੇ ਹਾਂ ਅਸੀਂ। ਮਾਲੀ ਦਾ ਕੰਮ ਕੀ ਹੁੰਦਾ ਹੈ ਕਿ ਬੂਟੇ ਲਾਉਣੇ, ਨਵੇਂ ਪੌਦੇ ਤਿਆਰ ਕਰਨੇ, ਨਵੀਂ ਨਰਸਰੀ ਤਿਆਰ ਕਰਨੀ। ਬਾਬਾ ਜੀ ਕੋਲੇ ਜਿਹੜਾ ਗਿਆਨ ਸੀਗਾ ਟੀਚਿੰਗ ਵਾਲਾ, ਪੜ੍ਹਾਉਣ ਵਾਲਾ, ਇਹਨਾਂ ਨੇ ਥਾਂ ਥਾਂ ਦੇ ਉੱਤੇ ਜਾ ਕੇ ਸਕੂਲਿੰਗ ਕੀਤੀ ਔਰ ਇਹਨਾਂ ਨੇ ਮਾਰਕਸਵਾਦ ਦਾ ਗਿਆਨ ਪੜ੍ਹਾਇਆ। ਤੇ ਇਹ ਵੀ ਸਾਨੂੰ ਇਹਨਾਂ ਬਾਰੇ ਪੜ੍ਹਨ ਸੁਣਨ ਨੂੰ ਮਿਲਦਾ ਹੈ ਕਿ ਜਿਹੜੇ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਹੁੰਦੇ ਸੀ ਨਾ ਉਸ ਵੇਲੇ, ਪੜ੍ਹੇ ਲਿਖੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹ ਵੀ ਇਹ ਕਹਿੰਦੇ ਹੁੰਦੇ ਸੀਗੇ ਕਿ ਕਾਹਨੂੰ ਕਿਤਾਬਾਂ ਨਾਲ ਮੱਥਾ ਮਾਰਨਾ, ਜਾ ਕੇ ਬਾਬਾ ਬੂਝਾ ਸਿੰਘ ਦਾ ਆਪਾਂ ਇੱਕ ਸਕੂਲ ਆ ਜਿਹੜਾ ਉਹ ਸੁਣ ਆਉਂਦੇ ਆ ਤੇ ਉੱਥੋਂ ਆਪਾਂ ਨੂੰ ਬਹੁਤ ਸਾਰੀ ਜਿਹੜੀ ਨੌਲੇਜ ਹੈ ਉਹ ਮਿਲ ਜਾਏਗੀ। ਕਹਿਣ ਦਾ ਭਾਵ ਕਿ ਯੂਨੀਵਰਸਿਟੀਆਂ ਦੇ ਜਿਹੜੇ ਪ੍ਰੋਫੈਸਰ ਹੁੰਦੇ ਸੀਗੇ ਉਹ ਵੀ ਬਾਬਾ ਜੀ ਤੋਂ ਗਿਆਨ ਹਾਸਲ ਕਰਨ ਲਈ ਇਹਨਾਂ ਦੀਆਂ ਕਲਾਸਾਂ ਲਾਉਂਦੇ ਹੁੰਦੇ ਸੀ, ਇਹਨਾਂ ਦੀ ਸਕੂਲਿੰਗ ਸੁਣਨ ਆਉਂਦੇ ਸੀਗੇ। ਇਹਨਾਂ ਨੇ ਆਪਣੀ ਸਕੂਲਿੰਗ ਦੇ ਰਾਹੀਂ ਬਹੁਤ ਸਾਰੇ ਜਿਹੜੇ ਮਾਰਕਸਵਾਦੀ ਵਿਚਾਰਧਾਰਾ ਦੇ ਲੋਕ ਆ ਜਿਹੜੇ ਉਹ ਪੈਦਾ ਕੀਤੇ, ਮਾਲੀ ਦਾ ਕੰਮ ਕੀਤਾ, ਬੂਟੇ ਲਾਏ, ਪੌਦੇ ਲਾਏ ਤੇ ਉਹ ਅੱਜ ਇਸ ਧਰਤੀ ਦੇ ਉੱਤੇ ਵਿਚਰ ਰਹੇ ਨੇਗੇ। ਇਹ ਬਾਬਾ ਜੀ ਦਾ ਖਾਸ ਗੁਣ ਸੀਗਾ। ਔਰ ਇਹਦੇ ਨਾਲ ਹੀ ਬਿਆਸੀ ਸਾਲ ਦੀ ਉਮਰ ਇਹਨਾਂ ਨੇ ਲਗਾਤਾਰ ਚਾਲੀ ਪੰਜਾਹ ਸਾਲ ਦਾ ਸਫ਼ਰ ਜਿਹੜਾ ਸਿਆਸੀ ਜੀਵਨ ਆ ਇਹਨਾਂ ਦਾ, ਵੱਖ-ਵੱਖ ਲਹਿਰਾਂ ਦੇ ਵਿੱਚ ਗਦਰ ਪਾਰਟੀ ਤੋਂ ਲੈ ਕੇ ਕਿਰਤੀ ਪਾਰਟੀ, ਜਿੰਨੀਆਂ ਪਾਰਟੀਆਂ 'ਚ ਇਹਨਾਂ ਨੇ ਕੰਮ ਕੀਤਾ, ਉਹਦੇ ਵਿੱਚ ਲਗਾਤਾਰ ਕੰਮ ਕਰਦਿਆਂ ਇਹਨਾਂ ਨੇ ਜਦੋਂ ਬਿਆਸੀ ਸਾਲ ਦੀ ਉਮਰ ਹੋ ਗਈ ਤਾਂ ਫੇਰ ਇਹਨਾਂ ਦਾ ਜਿਹੜਾ ਇਨਕਾਊਂਟਰ ਹੈ, ਉਹ ਇੱਕ ਦਿਨ ਕਹਿੰਦੇ ਬਿਆਸੀ ਸਾਲ ਦੀ ਉਮਰ ਦੇ ਵਿੱਚ ਇਹ ਜਾ ਰਹੇ ਸੀਗੇ ਸਾਈਕਲ ਦੇ ਉੱਤੇ ਤੇ ਪੁਲਿਸ ਦੀ ਕਿਸੇ ਟੁਕੜੀ ਨੇ ਆਪਣੀ ਜੀਪ ਦੇ ਨਾਲ ਇਹਨਾਂ ਦੇ ਸਾਈਕਲ ਨੂੰ ਟੱਕਰ ਮਾਰ ਕੇ ਇਹਨਾਂ ਨੂੰ ਚੁੱਕ ਕੇ ਥਾਣੇ ਲੈ ਗਏ, ਬੰਗੇ ਥਾਣੇ ਦੇ ਵਿੱਚ, ਤੇ ਉੱਥੇ ਇਹਨਾਂ ਦੇ ਉੱਤੇ ਸਾਰੀ ਰਾਤ ਉਹ ਤਸ਼ੱਦਦ ਕਰਦੇ ਰਹੇ। ਤੇ ਇੱਕ ਕਹਾਣੀ ਦੇ ਮੁਤਾਬਕ ਵੀ ਇਹਨਾਂ ਦੀ ਧੌਣ ਤਾਂ ਉੱਥੇ ਹੀ ਤੋੜ ਦਿੱਤੀ ਗਈ ਸੀ, ਥਾਣੇ ਦੇ ਵਿੱਚ ਹੀ ਮਾਰ ਦਿੱਤਾ ਗਿਆ ਸੀ। ਥਾਣੇਦਾਰ ਨੇ ਪਟਕਾ ਕੇ ਜਦੋਂ ਮਾਰਿਆ ਤਾਂ ਜਿਹੜਾ ਮਣਕਾ ਹੁੰਦਾ ਧੌਣ ਦਾ, ਉਹ ਟੁੱਟ ਗਿਆ ਸੀ, ਮੌਤ ਹੋ ਗਈ ਸੀ ਉੱਥੇ। ਤੇ ਬਾਅਦ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਕਹਾਣੀਆਂ ਘੜੀਆਂ ਜਾਂਦੀਆਂ ਸੀਗੀਆਂ ਤੇ ਉਹੀ ਕਹਾਣੀ ਘੜੀ ਗਈ। ਇਹਨਾਂ ਨੂੰ ਇੱਕ ਪੁਲ ਦੇ ਉੱਤੇ ਲਿਜਾ ਕੇ ਇਨਕਾਊਂਟਰ ਦੀ ਕਹਾਣੀ ਘੜੀ ਗਈ ਕਿ ਬਾਬਾ ਜਿਹੜਾ ਬੂਝਾ ਸਿੰਘ ਕਿਸੇ ਨੂੰ ਮਾਰਨ ਚੱਲਿਆ ਸੀ, ਇਹਦੇ ਕੋਲੇ ਅਸਲਾ ਸੀ, ਇਹਨੇ ਗੋਲੀਆਂ ਚਲਾਈਆਂ ਮੂਹਰੋਂ, ਉੱਧਰ ਪੁਲਿਸ ਨੇ ਗੋਲੀਆਂ ਚਲਾਈਆਂ। ਤੇ ਫਿਰ ਬਿਆਸੀ ਸਾਲ ਦਾ ਉਹ ਬਾਬਾ ਜਿਹਨੂੰ ਨਾ ਪੂਰੀ ਤਰ੍ਹਾਂ ਦਿਸਦਾ ਸੀ, ਨਾ ਪੂਰੀ ਤਰ੍ਹਾਂ ਤੁਰਿਆ ਜਾਂਦਾ ਸੀ ਇਹਦੇ ਕੋਲੋਂ ਚੰਗੀ ਤਰ੍ਹਾਂ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਬਿਆਸੀ ਸਾਲ ਦਾ ਬਜ਼ੁਰਗ ਉਹ ਕਿੰਨਾ ਕੁ ਉਹ ਹੋ ਸਕਦਾ ਹੈ। ਤਾਂ ਇਹਨੂੰ ਉੱਥੇ ਇੱਕ ਪੁਲਿਸ ਮੁਕਾਬਲੇ ਦੀ ਕਹਾਣੀ ਹੈ ਜਿਹੜੀ ਉਹ ਇਹਨਾਂ ਦੇ ਨਾਲ ਜੋੜੀ ਗਈ, ਅਖਬਾਰਾਂ ਦੇ ਵਿੱਚ ਛਪੀ, ਜਿਹੜੀ ਅੱਜ ਤੱਕ ਇਹ ਉਸ ਵੇਲੇ ਦੇ ਲੋਕ ਆ ਜਿਹੜੇ ਚਰਚਾ ਕਰਦੇ ਆ ਇਸ ਗੱਲ ਦੇ ਉੱਤੇ। ਇਹ ਸਤਾਈ ਤੇ ਅਠਾਈ ਜੁਲਾਈ ਉੱਨੀ ਸੌ ਸੱਤਰ ਦਾ ਸਾਲ ਸੀਗਾ। ਸਤਾਈ ਤਰੀਕ ਨੂੰ ਇਹਨਾਂ ਨੂੰ ਗ੍ਰਿਫਤਾਰ ਕੀਤਾ ਕਹਿ ਲਓ, ਤੇ ਸਤਾਈ ਦੀ ਰਾਤ ਨੂੰ ਮੌਤ ਦੇ ਮੂੰਹ ਚਲੇ ਗਏ ਤੇ ਤੜਕੇ ਫਿਰ ਅਠਾਈ ਤਰੀਕ ਨੂੰ ਉਹ ਮੁਕਾਬਲੇ ਦੀ ਕਹਾਣੀ ਜਿਹੜੀ ਸੁਣਨ ਨੂੰ ਮਿਲੀ ਕਿ ਮੁਕਾਬਲੇ ਦੇ ਵਿੱਚ ਬਾਬਾ ਬੂਝਾ ਸਿੰਘ ਆ ਜਿਹੜਾ ਉਹ ਸ਼ਹੀਦ ਹੋ ਗਏ ਆ, ਉਹ ਮਾਰੇ ਗਏ ਹੈਗੇ। ਇਸ ਤਰ੍ਹਾਂ ਦੀ ਜਿਹੜੀ ਸ਼ਖਸੀਅਤ ਹੈ ਬਾਬਾ ਬੂਝਾ ਸਿੰਘ, ਇਹਨਾਂ ਦਾ ਜਿਹੜਾ ਜਨਮ ਹੈ ਮੈਂ ਤੁਹਾਨੂੰ ਇਹ ਦੱਸ ਦਿਆਂ, ਇਹਨਾਂ ਦੀਆਂ, ਕਿਉਂਕਿ ਰਸਮੀ ਤੌਰ ਤੇ ਸਕੂਲ ਦੇ ਵਿੱਚ ਪੜ੍ਹਨੇ ਨਹੀਂ ਗਏ ਹੈਗੇ, ਇਹਨਾਂ ਦੀ ਜਨਮ ਮਿਤੀ ਦਾ ਕੋਈ ਪੂਰਾ ਪੂਰਾ ਸਹੀ ਸਹੀ ਦੋ ਤਿੰਨ ਕੋਈ ਕਹਿੰਦੇ ਆ ਕਿ ਕੋਈ ਕਹਿੰਦਾ ਅਠਾਰਾਂ ਸੌ ਪਚਾਨਵੇਂ ਹੈ, ਕੋਈ ਨੜਿਨਵੇਂ ਕਹਿੰਦਾ ਹੈ। ਤੇ ਜਿਹੜੀ ਪਾਸਪੋਰਟ ਦੇ ਉੱਤੇ ਇਹਨਾਂ ਦੀ ਉੱਤੇ ਉੱਤੇ ਜਨਮ ਮਿਤੀ ਲਿਖੀ ਮਿਲਦੀ ਹੈ ਉਹ ਉੱਨੀ ਸੌ ਤਿੰਨ ਦੇ ਵਿੱਚ, ਉੱਨੀ ਸੌ ਤਿੰਨ ਦਾ ਸਾਲ ਲਿਖਿਆ ਕਿ ਇਹਨਾਂ ਦਾ ਜਨਮ ਹੈ ਜਿਹੜਾ ਪਾਸਪੋਰਟ ਦੇ ਅਨੁਸਾਰ ਇਹਨਾਂ ਦਾ ਜਨਮ ਉੱਨੀ ਸੌ ਤਿੰਨ ਦੇ ਵਿੱਚ ਪਿੰਡ ਚੱਕ ਮਾਈ ਦਾਸ, ਚੱਕ ਮਾਈ ਦਾਸ ਜਿਹੜਾ ਹੈਗਾ ਥਾਣਾ ਬੰਗਾ, ਤਹਿਸੀਲ ਨਵਾਂ ਸ਼ਹਿਰ, ਜਿਹਨੂੰ ਹੁਣ ਅਸੀਂ ਸ਼ਹੀਦ ਭਗਤ ਸਿੰਘ ਨਗਰ ਕਹਿੰਦੇ ਆ, ਉਦੋਂ ਇਹ ਜਲੰਧਰ ਜ਼ਿਲ੍ਹੇ ਦੇ ਵਿੱਚ ਹੁੰਦਾ ਸੀਗਾ, ਹੁਣ ਵੱਖਰਾ ਜ਼ਿਲ੍ਹਾ ਹੈ। ਉੱਥੇ ਚੱਕ ਮਾਈ ਦਾਸ ਪਿੰਡ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਔਰ ਵੱਖ-ਵੱਖ ਲਹਿਰਾਂ 'ਚ ਕੰਮ ਕੀਤਾ, ਪਿੰਡ ਦੇ ਸਰਪੰਚ ਵੀ ਰਹੇ। ਪਰ ਇਹ ਮਨੁੱਖ ਸੀਗਾ ਜਿਹੜਾ ਲਗਾਤਾਰ ਦਰਿਆ ਵਾਂਗੂ ਲੋਕਾਂ ਦੀ ਕਿਸਮਤ ਬਦਲਣ ਲਈ, ਯੁੱਗ ਪਲਟਾਉਣ ਲਈ, ਉਹਨਾਂ ਦੀ ਤਕਦੀਰ ਬਦਲਣ ਲਈ ਲਗਾਤਾਰ ਸੰਘਰਸ਼ ਕਰਦਾ ਰਿਹਾ, ਤਸ਼ੱਦਦ ਝੱਲਦਾ ਰਿਹਾ, ਤਕਲੀਫਾਂ ਝੱਲਦਾ ਰਿਹਾ, ਭੁੱਖਾਂ ਕੱਟਦਾ ਰਿਹਾ। ਤੇ ਫਿਰ ਇਹਨਾਂ ਨੇ ਇਹ ਉੱਨੀ ਸੌ ਇਹਨਾਂ ਨੇ ਜਿਹੜੀ ਹੈ ਕਿਰਤੀ ਪਾਰਟੀ, ਕਿਰਤੀ ਪਾਰਟੀ ਦੀ ਸਥਾਪਨਾ ਵੀ ਕੀਤੀ ਇਹਨਾਂ ਨੇ ਗਦਰ ਪਾਰਟੀ ਤੋਂ ਬਾਅਦ। ਜਦੋਂ ਕਿਰਤੀ ਸਥਾਪਨਾ ਕਿਰਤੀ ਪਾਰਟੀ ਦੀ ਸਥਾਪਨਾ ਕੀਤੀ ਹੈ, ਉਹਦੇ ਉੱਤੇ ਵੀ ਪਾਬੰਦੀ ਲੱਗ ਗਈ। ਤਾਂ ਫਿਰ ਇਹ ਸਾਰੇ ਕਿਰਤੀ ਪਾਰਟੀ ਦੇ ਜਿਹੜੇ ਕਾਰਕੁਨ ਸੀਗੇ ਇਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਕਾਂਗਰਸ ਪਾਰਟੀ ਦੇ ਵਿੱਚ ਉਦੋਂ ਦੋ ਵੱਡੇ ਲੀਡਰ ਸੀ, ਇੱਕ ਨੇਤਾ ਜੀ ਸੁਭਾਸ਼ ਚੰਦਰ ਬੋਸ ਤੇ ਦੂਜੇ ਪਾਸੇ ਮਹਾਤਮਾ ਗਾਂਧੀ। ਤੇ ਕਾਂਗਰਸ ਪਾਰਟੀ ਦੇ ਪ੍ਰਧਾਨ ਦੀ ਚੋਣ ਹੋਣੀ ਸੀ, ਇੱਕ ਪਾਸੇ ਮਹਾਤਮਾ ਗਾਂਧੀ ਨੇ ਇਲੈਕਸ਼ਨ ਲੜਿਆ ਕਾਂਗਰਸ ਪਾਰਟੀ ਦੇ ਅੰਦਰ ਉਹਨਾਂ ਜਿਹੜੇ ਮੈਂਬਰ ਹੁੰਦੇ ਆ, ਉਹ VOTING ਕਰਦੇ ਆ। ਤੇ ਦੂਜੇ ਪਾਸੇ ਨੇਤਾ ਜੀ ਸੁਭਾਸ਼ ਚੰਦਰ ਬੋਸ ਸੀਗੇ ਜਿਹੜੇ, ਉਹ ਪ੍ਰਧਾਨਗੀ ਲਈ ਖੜੇ ਹੋਏ। ਤਾਂ ਇਹਨਾਂ ਕਿਰਤੀ ਪਾਰਟੀ ਦੇ ਜਿਹੜੇ ਕਾਰਕੁਨ ਸੀਗੇ, ਇਹਨਾਂ ਦੇ ਸਹਿਯੋਗ ਕਾਰਨ ਹੀ ਨੇਤਾ ਜੀ ਸੁਭਾਸ਼ ਚੰਦਰ ਬੋਸ ਸੀ ਜਿਹੜੇ, ਉਹ ਮਹਾਤਮਾ ਗਾਂਧੀ ਨੂੰ ਹਰਾ ਕੇ ਪ੍ਰਧਾਨ ਬਣ ਗਏ ਸੀ ਕਾਂਗਰਸ ਪਾਰਟੀ ਦੇ। ਜਾਣੀ ਕਾਂਗਰਸ ਦੇ ਅੰਦਰ ਜਿਹੜਾ ਇਨਕਲਾਬੀਆਂ ਦਾ, ਕ੍ਰਾਂਤੀਕਾਰੀਆਂ ਦਾ ਉਸ ਵੇਲੇ ਧੜਾ ਸੀਗਾ, ਉਹ ਇਹਨਾਂ ਦੀ ਵਜ੍ਹਾ ਕਰਕੇ ਹੀ ਭਾਰੂ ਹੋਇਆ। ਬਾਬਾ ਬੂਝਾ ਸਿੰਘ ਵਰਗੇ ਤੇ ਹੋਰ ਕਿੰਨੇ ਹੀ ਲੋਕ ਸੀ ਜਿਹੜੇ ਨੇਤਾ ਜੀ ਸੁਭਾਸ਼ ਚੰਦਰ ਬੋਸ ਦਾ ਉਹਨਾਂ ਨੇ ਸਾਥ ਦਿੱਤਾ। ਉਸ ਤੋਂ ਬਾਅਦ ਇਹਨਾਂ ਨੇ ਕਿਸਾਨ ਸਭਾ ਬਣਾਈ, ਕਰਜ਼ਾ ਕਮੇਟੀਆਂ ਬਣਾਈਆਂ। ਕਰਜ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਜਿਹੜੇ ਕਿਸਾਨ ਸੀ, ਉੱਨੀ ਸੌ ਛੱਤੀ ਦੀ ਗੱਲ ਹੈ ਇਹ, ਅੰਗਰੇਜ਼ਾਂ ਦਾ ਰਾਜ ਸੀ, ਉਸ ਵੇਲੇ ਕਰਜ਼ਾ ਕਮੇਟੀਆਂ ਬਣਾ ਕੇ ਇੱਕ ਸੰਘਰਸ਼ ਲੜਿਆ ਇਹਨਾਂ ਨੇ। ਤੇ ਇਹਨਾਂ ਦੀਆਂ ਇਹਨਾਂ ਦੀਆਂ ਗਤੀਵਿਧੀਆਂ ਕਰਕੇ ਫਿਰ ਸਰਕਾਰ ਨੇ ਇਹਨਾਂ ਦੇ ਉੱਤੇ ਪਾਬੰਦੀ ਲਾ ਦਿੱਤੀ। ਜੇਲ੍ਹਾਂ ਕੱਟ ਕੇ ਆਏ, ਉਹਦੇ ਵਿੱਚੋਂ ਲਾਹੌਰ ਦੇ ਸ਼ਾਹੀ ਕਿਲੇ ਚੋਂ ਆਏ। ਫਿਰ ਇਹਨਾਂ ਦੇ ਉੱਤੇ ਜੂਹਬੰਦੀ ਜਿਹਨੂੰ ਕਹਿੰਦੇ ਨੇ, ਹੱਦਬੰਦੀ, ਕਿ ਤੂੰ ਆਪਣੇ ਪਿੰਡ ਤੋਂ ਬਾਹਰ ਨਹੀਂ ਨਿਕਲ ਸਕਦਾ ਹੈਗਾ, ਜੂਹਬੰਦੀ ਕਰ ਦਿੱਤਾ ਗਿਆ। ਪਿੰਡ ਦੇ ਵਿੱਚ ਵਿੱਚ ਹੀ ਰਹਿ ਸਕਦਾ, ਪਿੰਡੋਂ ਬਾਹਰ ਨਹੀਂ ਨਿਕਲ ਸਕਦਾ। ਇੱਕ ਸਾਲ ਤੱਕ ਬਾਬਾ ਜੀ ਦੀ ਜੂਹਬੰਦੀ ਕੀਤੀ ਗਈ। ਚੱਕ ਮਾਈ ਦਾਸ ਦੇ ਵਿੱਚ ਹੀ ਇਹ ਇੱਕ ਸਾਲ ਅੰਦਰ ਆਪਦੇ ਪਿੰਡ ਦੇ ਅੰਦਰ ਹੀ ਕੈਦ ਇੱਕ ਕਿਸਮ ਦੇ ਕਹਿ ਲਓ ਨਜ਼ਰਬੰਦ ਉਹਨੂੰ ਕੀਤਾ ਗਿਆ। ਘਰਾਂ ਦੇ ਵਿੱਚ ਹੀ ਨਜ਼ਰਬੰਦ ਕਰ ਦਿੰਦੇ ਸੀਗੇ ਉਦੋਂ ਦੇਸ਼ ਭਗਤਾਂ ਨੂੰ। ਤਾਂ ਇਸ ਤੋਂ ਬਾਅਦ ਜਲੰਧਰ ਦੀ ਧਰਤੀ ਦੇ ਉੱਤੇ ਜਿਹੜਾ ਅਸੀਂ ਅੱਜ ਦੇਖਦੇ ਹਾਂ ਕਿ ਦੇਸ਼ ਭਗਤ ਯਾਦਗਾਰ ਹਾਲ ਬਣਿਆ ਹੋਇਆ ਹੈ, ਜਦੋਂ ਉਹ ਬਣਨ ਲੱਗਿਆ, ਬਾਬਾ ਜੀ ਇਸ ਜਲੰਧਰ ਦੇਸ਼ ਭਗਤ ਕਮੇਟੀ ਦੇ ਟਰਸਟੀ ਸੀਗੇ, ਟਰਸਟੀ ਮੈਂਬਰ ਸੀਗੇ। ਤੇ ਇਹਦੇ ਵਿੱਚ ਵੀ ਇਹਨੂੰ ਉਸਾਰਨ ਦੇ ਵਿੱਚ, ਬਣਾਉਣ ਦੇ ਵਿੱਚ ਬਾਬਾ ਜੀ ਨੇ ਵੱਡਾ ਯੋਗਦਾਨ ਪਾਇਆ। ਇੰਗਲੈਂਡ ਦੀ ਧਰਤੀ ਤੇ ਗਏ, ਫੰਡ ਇਕੱਠੇ ਕੀਤੇ, ਵੱਡਾ ਯੋਗਦਾਨ ਪਾਇਆ। ਤੇ ਫਿਰ ਇਹ ਉਸ ਵੇਲੇ ਕਿਉਂਕਿ ਇਹ ਲਹਿਰਾਂ ਦੇ ਵਿੱਚ ਜਿਵੇਂ ਆਉਂਦੇ ਗਏ, ਗ੍ਰਾਫ ਬਦਲਦੇ ਰਹੇ, ਕਿਤੇ ਉੱਚਾ ਹੋ ਗਿਆ, ਕਦੇ ਨੀਵਾਂ ਹੋ ਗਿਆ, ਕਦੇ ਕਿਸੇ ਮਸਲੇ ਦੇ ਉੱਤੇ ਕਿਤੇ ਕਿਸੇ ਗਰੁੱਪ ਨਾਲ ਧੜੇਬੰਦੀ ਹੋ ਗਈ, ਕੋਈ ਮਤਭੇਦ ਹੋ ਗਏ। ਇਹ ਸੀਪੀਆਈ ਤੋਂ ਚੱਲ ਕੇ ਸੀਪੀਐਮ ਦੇ ਵਿੱਚ, ਗਦਰ ਪਾਰਟੀ ਕਦੇ ਕਿਵੇਂ, ਤੇ ਸੀਪੀਐਮ ਦੇ ਵਿੱਚ ਵੀ ਫਿਰ ਇਹ ਰਹੇ। ਤੇ ਉਸ ਤੋਂ ਬਾਅਦ ਉੱਨੀ ਸੌ ਸਤਾਹਠ ਦੇ ਵਿੱਚ ਬੰਗਾਲ ਦੀ ਧਰਤੀ ਤੋਂ ਨਕਸਲਬਾੜੀ ਪਿੰਡ ਤੋਂ ਜਿਹੜੀ ਬਗਾਵਤ ਉੱਠੀ, ਜਿਹਨੂੰ ਨਕਸਲਬਾੜੀ ਪਿੰਡ ਕਰਕੇ ਲਹਿਰ ਕਰਕੇ ਜਾਣਿਆ ਜਾਂਦਾ ਹੈ, ਫਿਰ ਇਹ ਉਹ ਤੋਂ ਪ੍ਰਭਾਵਿਤ ਹੋ ਕੇ ਉਹਦੇ ਵਿੱਚ ਚਲੇ ਗਏ। ਔਰ ਨਕਸਲਬਾੜੀ ਲਹਿਰ ਦੇ ਵਿੱਚ ਉੱਨੀ ਸੌ ਅਠਾਹਠ ਦੇ ਵਿੱਚ ਇਹ ਪੂਰੇ ਮਤਲਬ ਪਹਿਲੀ ਕਤਾਰ ਦੇ ਆਗੂਆਂ ਦੇ ਵਿੱਚ ਸ਼ਾਮਲ ਹੋ ਗਏ। ਤੇ ਇਹਨਾਂ ਨੇ ਸਰਗਰਮੀ ਨਾਲ ਜਦੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਾਂ ਰਿਕਾਰਡ ਦੇ ਮੁਤਾਬਕ ਉਹਨਾਂ ਵੇਲਿਆਂ ਦੇ ਵਿੱਚ ਇਹ ਅੰਡਰਗਰਾਉਂਡ ਸੀ, ਬਾਬਾ ਜੀ ਗੁਪਤਵਾਸ ਸੀਗੇ। ਤੇ ਉਸ ਵੇਲੇ ਦੀ ਸਰਕਾਰ ਨੇ ਇਹਨਾਂ ਦੇ ਸਿਰ ਦਾ ਮੁੱਲ, ਕਿ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕਰਾਏਗਾ, ਇਹਨਾਂ ਦੇ ਸਿਰ ਦਾ ਮੁੱਲ ਉਹਨਾਂ ਦਿਨਾਂ ਦੇ ਵਿੱਚ ਪੰਜ ਹਜ਼ਾਰ ਰੁਪਏ ਰੱਖਿਆ ਗਿਆ ਸੀਗਾ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਖਸੀਅਤਾਂ ਨੇ, ਇਹਨਾਂ ਦਾ ਇਤਿਹਾਸ ਜਦੋਂ ਦੱਬਿਆ ਰਹਿ ਜਾਂਦਾ, ਕਿਤੇ ਕਿਤਾਬਾਂ ਦੇ ਵਿੱਚ ਹੀ ਪਿਆ ਰਹਿ ਜਾਂਦਾ, ਤਾਂ ਆਉਣ ਵਾਲੀਆਂ ਨਸਲਾਂ ਨੂੰ, ਪੀੜ੍ਹੀਆਂ ਨੂੰ ਪਤਾ ਨਹੀਂ ਲੱਗਦਾ। ਕਿਉਂਕਿ ਇਤਿਹਾਸ ਹੈ ਜਿਹੜਾ ਸਾਨੂੰ ਸਾਡੀ ਪ੍ਰੇਰਣਾ, ਸਾਡੇ ਪ੍ਰੇਰਣਾ ਸਰੋਤ ਹੁੰਦਾ ਹੈ। ਅਸੀਂ ਇਤਿਹਾਸ ਤੋਂ ਪ੍ਰੇਰਣਾ ਲੈ ਕੇ ਅੱਗੇ ਤੁਰਨਾ ਹੁੰਦਾ ਹੈ।
ਆਪਣੇ ਦਾਦੇ ਪੜਦਾਦਿਆਂ ਤੋਂ ਪੁੱਤ ਪੋਤਿਆਂ ਨੇ ਅਗਵਾਈ ਲੈਣੀ ਹੁੰਦੀ ਹੈਗੀ। ਤੇ ਜੇ ਸਾਨੂੰ ਇਹ ਨਾ ਪਤਾ ਹੋਵੇ ਵੀ ਸਾਡੇ ਵੱਡੇ ਵਡੇਰੇ ਸੀਗੇ ਜਿਹੜੇ, ਉਹ ਕਿਹੋ ਜਿਹੇ ਸੀ, ਉਹਨਾਂ ਨੇ ਕਿਹੋ ਜਿਹੇ ਕੰਮ ਕੀਤੇ, ਤਾਂ ਫਿਰ ਸਾਡਾ ਇਤਿਹਾਸ ਸੁੱਤਾ ਰਹਿ ਜਾਂਦਾ ਹੈ। ਤੇ ਜਦੋਂ ਇਤਿਹਾਸ ਸੁੱਤਾ ਰਹਿ ਜਾਂਦਾ ਹੈ, ਫਿਰ ਸਿਆਣੇ ਵਿਦਵਾਨ ਕਹਿੰਦੇ ਆ ਕਿ ਜਿਹੜੀਆਂ ਕੌਮਾਂ ਦਾ ਇਤਿਹਾਸ ਸੁੱਤਾ ਰਹਿ ਜਾਂਦਾ ਹੈ, ਉਹਨਾਂ ਕੌਮਾਂ ਦੀ ਫਿਰ ਤਕਦੀਰ ਵੀ ਸੁੱਤੀ ਰਹਿ ਜਾਂਦੀ ਹੈ ਤੇ ਉਹ ਕਿਸਮਤ ਮਾੜੀ ਬਣ ਜਾਂਦੀ ਹੈ ਉਹਨਾਂ ਲੋਕਾਂ ਦੀ। ਤੇ ਅੱਜ ਜਿਹੜੇ ਹਾਲਾਤਾਂ ਦੇ ਵਿੱਚ ਅਸੀਂ ਬਾਬਾ ਬੂਝਾ ਸਿੰਘ ਦੀ ਕੁਰਬਾਨੀ ਦੀ, ਉਹਨਾਂ ਦੀ ਸ਼ਹੀਦੀ ਦੀ ਗੱਲ ਕਰ ਰਹੇ ਹਾਂ, ਤਾਂ ਅੱਜ ਜੋ ਹਾਲਾਤ ਨੇ ਕਿ ਕਿਸਾਨਾਂ ਦੇ ਉੱਤੇ ਕਿਵੇਂ ਕਿਸਾਨੀ ਦੇ ਉੱਤੇ ਹਮਲੇ ਹੋ ਰਹੇ ਨੇ, ਮਜ਼ਦੂਰਾਂ ਦੀ ਹਾਲਤ ਕਿੰਨੀ ਬਦਤਰ ਹੈਗੀ ਹੈ, ਤਾਂ ਅੱਡ ਅੱਡ ਫੀਲਡਾਂ ਦੇ ਵਿੱਚ ਮੁਲਾਜ਼ਮ ਆਪਣੀ ਥਾਂ ਦੁਖੀ ਨੇ, ਨੌਕਰੀਆਂ ਵਾਲੇ, ਤੇ ਬੇਰੁਜ਼ਗਾਰੀ ਦੇ ਝੰਬੇ ਨੌਜਵਾਨ ਅੱਜ ਫੇਰ ਵਿਦੇਸ਼ਾਂ ਵੱਲ ਮੂੰਹ ਕਰ ਰਹੇ ਹੈ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਸਾਨੂੰ ਆਪਣੇ ਇਤਿਹਾਸ ਤੋਂ ਹੀ ਪ੍ਰੇਰਣਾ ਲੈ ਕੇ, ਅਗਵਾਈ ਲੈ ਕੇ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਬਚਾਉਣ ਦੀ ਪ੍ਰਣ ਕਰਨਾ ਚਾਹੀਦਾ ਹੈ, ਅਹਿਦ ਕਰਨਾ ਚਾਹੀਦਾ ਹੈ। ਫੇਰ ਹੀ ਅਸੀਂ ਹੋਵਾਂਗੇ ਜੇ ਅਸੀਂ ਪਿਛਲੇ ਤਜਰਬਿਆਂ ਤੋਂ ਕੁਝ ਸਿੱਖਾਂਗੇ, ਆਪਣੇ ਬਜ਼ੁਰਗਾਂ ਤੋਂ ਸਿੱਖਾਂਗੇ। ਨਹੀਂ ਤਾਂ ਫਿਰ ਉਹੀ ਗੱਲ ਹੋਏਗੀ ਕਿ ਇਤਿਹਾਸ ਸੌਂ ਜਾਂਦਾ ਹੁੰਦਾ ਹੈ ਤੇ ਫਿਰ ਕੌਮਾਂ ਦੀ ਤਕਦੀਰ ਵੀ ਸੌਂ ਜਾਂਦੀ ਹੁੰਦੀ ਹੈ। ਆਓ ਅਸੀਂ ਆਪਣੇ ਇਤਿਹਾਸ ਨੂੰ ਜਗਾਈਏ, ਆਪਣੇ ਇਤਿਹਾਸ ਨੂੰ ਪੜ੍ਹੀਏ, ਇਹਨਾਂ ਬਜ਼ੁਰਗਾਂ ਤੋਂ, ਇਨਕਲਾਬੀਆਂ ਤੋਂ, ਜਿਨ੍ਹਾਂ ਨੇ ਕਦੇ ਗਦਰ ਪਾਰਟੀ 'ਚ ਕੰਮ ਕੀਤਾ, ਕਦੇ ਕਿਰਤੀ ਪਾਰਟੀ 'ਚ ਕੰਮ ਕੀਤਾ, ਕਦੇ ਮੁਜ਼ਾਰਾ ਮੂਵਮੈਂਟ 'ਚ ਕੰਮ ਕੀਤਾ। ਇਹਨਾਂ ਤੋਂ ਪ੍ਰੇਰਣਾ ਲੈ ਕੇ ਅਸੀਂ ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਸੰਭਾਲੀਏ। ਇਹੀ ਬਾਬਾ ਬੂਝਾ ਸਿੰਘ ਵਰਗਿਆਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ, ਜਿਨ੍ਹਾਂ ਦਾ ਅਠਾਈ ਜੁਲਾਈ ਉੱਨੀ ਸੌ ਸੱਤਰ ਨੂੰ ਜਿਨ੍ਹਾਂ ਨੂੰ ਇੱਕ ਪੁਲਿਸ ਮੁਕਾਬਲੇ ਦੇ ਵਿੱਚ ਕਿਹਾ ਸੀ ਕਿ ਮਾਰਿਆ ਗਿਆ ਬਾਬਾ ਮੁਕਾਬਲੇ ਦੇ ਵਿੱਚ, ਇਸ ਤਰ੍ਹਾਂ ਦੀ ਕਹਾਣੀ ਸੁਣਨ ਨੂੰ ਮਿਲੀ ਸੀ। ਉਹਨਾਂ ਨੂੰ ਅਸੀਂ ਅੱਜ ਸ਼ਰਧਾ ਦੇ ਫੁੱਲ ਵੀ ਭੇਂਟ ਕਰਦੇ ਹਾਂ। ਤੁਹਾਨੂੰ ਜੇ ਇਹ ਗੱਲ ਚੰਗੀ ਲੱਗੀ ਹੈ, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕਈ ਵਾਰੀ ਮੈਂ ਜਿਹੜੀ ਪਹਿਲਾਂ ਸ਼ੁਰੂ 'ਚ ਗੱਲ ਕਹੀ ਕਿ ਜਥੇਬੰਦੀਆਂ 'ਚ ਕੰਮ ਕਰਦੇ ਆ, ਇੱਕ ਲੀਡਰ ਦੇ ਦੂਜੇ ਨਾਲ ਵਿਚਾਰਾਂ ਦੇ ਮਤਭੇਦ, ਹੋਰ ਮਤਭੇਦ ਹੁੰਦੇ ਹੁੰਦੇ ਆ, ਪਰ ਇਹਨਾਂ ਦੀ ਜਿਹੜਾ ਮੋਟਾ ਨਿਸ਼ਾਨਾ ਹੁੰਦਾ, ਉਦੇਸ਼ ਹੁੰਦਾ, ਉਹ ਇਨਕਲਾਬ ਕਰਨਾ ਹੀ ਹੁੰਦਾ ਹੈ। ਤੇ ਜੇ ਤੁਹਾਨੂੰ ਇਹ ਗੱਲ ਚੰਗੀ ਲੱਗੀ ਹੈ ਨਾ, ਤਾਂ ਇਹਨੂੰ ਹੋਰਨਾਂ ਲੋਕਾਂ ਤੱਕ ਵੀ ਸ਼ੇਅਰ ਕਰਿਓ, ਇਹਨੂੰ ਗਾਂਹ ਵੰਡਿਆ ਕਰੋ, ਤਾਂ ਜੋ ਇਨਕਲਾਬ ਦੀ ਗੱਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੁੰਦੀ ਰਵੇ, ਚੱਲਦੀ ਰਵੇ। ਤੇ ਇਹ ਵੀ ਸੱਚਾਈ ਹੈ ਕਿ ਜਿੰਨੀ ਦੇਰ ਤੱਕ ਇਸ ਧਰਤੀ ਦੇ ਉੱਤੇ ਕਾਣੀ ਵੰਡ ਰਹੇਗੀ ਨਾ, ਉਨੀ ਦੇਰ ਇਨਕਲਾਬ ਦੀ ਗੱਲ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਚੱਲਦੀ ਹੀ ਰਹੇਗੀ ਤੇ ਚੱਲਦੀ ਰਹਿਣੀ ਚਾਹੀਦੀ ਹੈ। ਸੋ ਇਸ ਗੱਲ ਨੂੰ ਅੱਗੇ ਚਲਾਇਓ ਤੁਸੀਂ। ਤੇ ਮੇਰੀ ਬੇਨਤੀ ਹੈ ਕਿ YouTube channel Meghraj Ralla, ਮੇਰਾ ਨਾਂ ਇਹੀ ਹੈ ਤੇ ਮੇਰੇ ਚੈਨਲ ਦਾ ਨਾਂ ਵੀ Megh Raj Ralla ਹੈ, ਇਹਨੂੰ ਯਾਰ ਸ਼ੇਅਰ ਕਰ ਲਿਆ ਕਰੋ, ਮੈਨੂੰ ਆਪਦਾ ਦੋਸਤ ਬਣਾ ਲਓ ਤੁਸੀਂ ਉਹਨੂੰ ਸਬਸਕ੍ਰਾਈਬ ਕਰਕੇ, ਇਹਨੂੰ ਸਬਸਕ੍ਰਾਈਬ ਕਰ ਲਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸੁਝਾਅ ਦਿਆ ਕਰੋ, ਫੋਨ ਤੇ ਗੱਲ ਕਰ ਲਿਆ ਕਰੋ। ਮੈਂ ਤੁਹਾਡਾ ਬਹੁਤ ਧੰਨਵਾਦੀ ਹੋਊਂਗਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ।